ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਸਾਡਾ ਪੰਜਾਬ ਵਿਰਸਾ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਇੱਕ ਗੀਤ ਪੇਸ਼ ਕਰਨ ਜਾ ਰਹੇ ਹਾਂ। ਹਾਂਜੀ, ਲਓ ਸੁਣੋ।
ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਭੁੰਜੇ ਨਾ ਰੋਲ। ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਭੁੰਜੇ ਨਾ ਰੋਲ। ਨਿੰਦਰ ਕਹਿੰਦਾ ਰੀਨਾ ਨੀ ਮੈਨੂੰ ਤੇਰੀ ਨਾ ਲੋੜ। ਨਿੰਦਰ ਕਹਿੰਦਾ ਰੀਨਾ ਨੀ ਮੈਨੂੰ ਤੇਰੀ ਨਾ ਲੋੜ। ਸਿਰ ਦੁਖਦਾ ਦੁਖਦਾ ਨੀ ਇੱਥੇ ਬਹੁਤਾ ਨਾ ਬੋਲ। ਸਿਰ ਦੁਖਦਾ ਦੁਖਦਾ ਨੀ ਇੱਥੇ ਬਹੁਤਾ ਨਾ ਬੋਲ। ਚੱਕ ਮੰਜਾ ਪੀੜ੍ਹੀ ਨੀ ਲੈ ਜਾ ਟੇਸਣ ਦੇ ਕੋਲ। ਚੱਕ ਮੰਜਾ ਪੀੜ੍ਹੀ ਨੀ ਲੈ ਜਾ ਟੇਸਣ ਦੇ ਕੋਲ। ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਭੁੰਜੇ ਨਾ ਰੋਲ। ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਭੁੰਜੇ ਨਾ ਰੋਲ। ਲਵਪ੍ਰੀਤ ਕਹਿੰਦਾ ਜੱਸੀ ਨੀ ਮੈਨੂੰ ਤੇਰੀ ਨਾ ਲੋੜ। ਲਵਪ੍ਰੀਤ ਕਹਿੰਦਾ ਜੱਸੀ ਨੀ ਮੈਨੂੰ ਤੇਰੀ ਨਾ ਲੋੜ। ਸਿਰ ਦੁਖਦਾ ਦੁਖਦਾ ਨੀ ਇੱਥੇ ਬਹੁਤਾ ਨਾ ਬੋਲ। ਸਿਰ ਦੁਖਦਾ ਦੁਖਦਾ ਨੀ ਇੱਥੇ ਬਹੁਤਾ ਨਾ ਬੋਲ। ਚੱਕ ਮੰਜਾ ਪੀੜ੍ਹੀ ਨੀ ਲੈ ਜਾ ਟੇਸਣ ਦੇ ਕੋਲ। ਚੱਕ ਮੰਜਾ ਪੀੜ੍ਹੀ ਨੀ ਲੈ ਜਾ ਟੇਸਣ ਦੇ ਕੋਲ। ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਭੁੰਜੇ ਨਾ ਰੋਲ। ਮਲ ਮਲ ਕਹਿੰਦੀ ਲੱਠਿਆ ਵੇ ਮੈਨੂੰ ਭੁੰਜੇ ਨਾ ਰੋਲ। ਹਰਮਨ ਕਹਿੰਦਾ ਰਮਨੇ ਨੀ ਮੈਨੂੰ ਤੇਰੀ ਨਾ ਲੋੜ। ਹਰਮਨ ਕਹਿੰਦਾ ਰਮਨੇ ਨੀ ਮੈਨੂੰ ਤੇਰੀ ਨਾ ਲੋੜ। ਸਿਰ ਦੁਖਦਾ ਦੁਖਦਾ ਨੀ ਇੱਥੇ ਬਹੁਤਾ ਨਾ ਬੋਲ। ਸਿਰ ਦੁਖਦਾ ਦੁਖਦਾ ਨੀ ਇੱਥੇ ਬਹੁਤਾ ਨਾ ਬੋਲ।
ਚੱਕ ਮੰਜਾ ਪੀੜ੍ਹੀ ਨੀ ਲੈ ਜਾ ਟੇਸਣ ਦੇ ਕੋਲ। ਚੱਕ ਮੰਜਾ ਪੀੜ੍ਹੀ ਨੀ ਲੈ ਜਾ ਟੇਸਣ ਦੇ ਕੋਲ। ਮਲ-ਮਲ ਕਹਿੰਦੀ ਲੱਠਿਆ ਵੇ ਮੈਨੂੰ ਭੁੰਜੇ ਨਾ ਰੋਲ। ਮਲ-ਮਲ ਕਹਿੰਦੀ ਲੱਠਿਆ ਵੇ ਮੈਨੂੰ ਭੁੰਜੇ ਨਾ ਰੋਲ। ਹੈਪੀ ਕਹਿੰਦਾ ਹਰ ਸ਼ੈ ਨੀ ਮੈਨੂੰ ਤੇਰੀ ਨਾ ਲੋੜ। ਹੈਪੀ ਕਹਿੰਦਾ ਹਰ ਸ਼ੈ ਨੀ ਮੈਨੂੰ ਤੇਰੀ ਨਾ ਲੋੜ। ਸਿਰ ਦੁਖਦਾ ਦੁਖਦਾ ਨੀ ਇੱਥੇ ਬਹੁਤਾ ਨਾ ਬੋਲ। ਸਿਰ ਦੁਖਦਾ ਦੁਖਦਾ ਨੀ ਇੱਥੇ ਬਹੁਤਾ ਨਾ ਬੋਲ। ਚੱਕ ਮੰਜਾ ਪੀੜ੍ਹੀ ਨੀ ਲੈ ਜਾ ਟੇਸਣ ਦੇ ਕੋਲ। ਚੱਕ ਮੰਜਾ ਪੀੜ੍ਹੀ ਨੀ ਲੈ ਜਾ ਟੇਸਣ ਦੇ ਕੋਲ। ਮਲ-ਮਲ ਕਹਿੰਦੀ ਲੱਠਿਆ ਵੇ ਮੈਨੂੰ ਭੁੰਜੇ ਨਾ ਰੋਲ। ਮਲ-ਮਲ ਕਹਿੰਦੀ ਲੱਠਿਆ ਵੇ ਮੈਨੂੰ ਭੁੰਜੇ ਨਾ ਰੋਲ।
ਧੰਨਵਾਦ।